ਵੀ ਅੱਜ 11 ਜਿਹੜੀ ਜੋੜੀ ਆ, ਉਹਨਾਂ ਦੇ ਵਿਆਹ ਕੀਤੇ ਗਏ ਆ ਔਰ ਪ੍ਰਸ਼ਾਸਨ ਵੱਲੋਂ ਬਹੁਤ ਸਹਿਯੋਗ ਕੀਤਾ ਜਾ ਰਿਹਾ।
ਸਾਡੇ ਅੱਜ ਦੇ ਸਮਾਗਮ ਦੇ ਮਹਿਮਾਨਾਂ ਨੂੰ ਜੀ ਆਇਆਂ ਨੂੰ ਕਿਹਾ ਜਾਏ, ਜ਼ੋਰਦਾਰ ਤਾੜੀਆਂ ਜੀ।
ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ 11 ਬੱਚਿਆਂ ਦਾ, ਗਰੀਬ ਲੜਕੀਆਂ ਦਾ ਅੱਜ ਅਸੀਂ ਵਿਆਹ ਕਰਵਾਇਆ ਗਿਆ ਹੈ ਪ੍ਰਸ਼ਾਸਨ ਵੱਲੋਂ।
ਸੋ ਜਿਹੜੇ 11 ਨਵ ਵਿਆਹੇ ਜੋੜੇ ਨੇ,
ਤੇ ਇਹ ਸਾਡੀ ਜਿਹੜੀ ਬੇਟੀ ਬਚਾਓ ਬੇਟੀ ਪੜ੍ਹਾਓ ਮੁਹਿੰਮ ਚੱਲ ਰਹੀ ਹੈ ਜ਼ਿਲ੍ਹਾ ਪ੍ਰਸ਼ਾਸਨ ਦੀ, ਜਿਹਦੇ ਵਿੱਚ ਅਸੀਂ ਪਿੱਛੇ ਵੀ ਕਾਫੀ ਪ੍ਰੋਗਰਾਮ ਲਿਖੇ ਨੇ, ਉਹਦੇ ਲਗਾਤਾਰਤਾ 'ਚ ਇਹ ਵੀ ਅੱਜ ਕੀਤਾ ਗਿਆ।
ਮਾਨਯੋਗ ਡਿਪਟੀ ਮੇਅਰ ਸਾਹਿਬ ਉਹਨਾਂ ਨੂੰ ਮੁਬਾਰਕਬਾਦ ਦਿੰਦੇ ਹੋਏ।
ਇਹਦੇ ਵਿੱਚ ਸਾਡੇ ਏਡੀਸੀ ਜਨਰਲ ਹਰਜਿੰਦਰ ਜੀ ਤੇ ਸਾਡੇ ਐਸਡੀਐਮ ਜਸਵਿੰਦਰ ਜੀ ਦੀਨਾਨਗਰ ਨੇ ਜਿਹੜੇ, ਇਹਨਾਂ ਦਾ ਵਿਸ਼ੇਸ਼ ਸਹਿਯੋਗ ਰਿਹਾ ਹੈ। ਇਹਨਾਂ ਵੱਲੋਂ ਇਹ ਸਾਰੀਆਂ ਤਿਆਰੀਆਂ ਕਰਵਾਈਆਂ ਗਈਆਂ, ਆਇਡੈਂਟੀਫਾਈ ਕੀਤੇ ਗਏ ਤੇ ਸਾਰੇ ਬੱਚਿਆਂ ਨੂੰ ਇਹਨਾਂ ਦਾ ਜਿਨ੍ਹਾਂ ਦਾ ਪਰਿਵਾਰ ਅੱਜ ਅਸੀਂ ਸ਼ਾਦੀ ਕਰਵਾਈ ਹੈ, ਇਹਨਾਂ ਨੂੰ ਇੱਕ ਟੋਕਨ ਦੇ ਤੌਰ 'ਤੇ, ਸ਼ਗਨ ਦੇ ਤੌਰ 'ਤੇ ਇਹਨਾਂ ਨੂੰ ਜੋ ਕੋਈ ਜ਼ਰੂਰੀ ਸਮਾਨ ਹੁੰਦਾ ਘਰ ਦਾ, ਉਹ ਵੀ ਪ੍ਰਸ਼ਾਸਨ ਵੱਲੋਂ ਇੱਕ ਜਿਹੜੇ ਦਾਨੀ ਸੱਜਣ ਸੀ ਉਹਨਾਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਤੋਂ ਐਜ਼ ਏ ਡੋਨੇਸ਼ਨ ਇਹਨਾਂ ਨੂੰ ਕਰਵਾਇਆ ਜਾ ਰਿਹਾ ਤੇ 11-11 ਹਜ਼ਾਰ ਰੁਪਏ ਇਹਨਾਂ ਨੂੰ ਸ਼ਗਨ ਵੀ ਦਿੱਤਾ ਜਾ ਰਿਹਾ। ਤੇ ਇਹ ਬੜੀ ਚੰਗੀ ਗੱਲ ਹੈ ਕਿ ਇੱਕ ਗਰੀਬ ਬੱਚਿਆਂ ਦਾ ਘਰ ਵਸਿਆ ਹੈਗਾ ਤੇ ਮੈਂ ਆਸ ਕਰਦਾ ਕਿ ਇਹ ਬੜਾ ਆਪਣਾ ਜੀਵਨ ਸੁੱਖ ਸਮਰਿੱਧੀ ਨਾਲ ਬਤੀਤ ਕਰਨਗੇ ਤੇ ਅਸੀਂ ਇਸ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਨੇ ਹੋਰ ਵੀ ਕਰਦੇ ਰਹਾਂਗੇ।
ਸਰ, ਸਿੰਪਲ ਵਿਆਹ ਨਾਲ ਮੈਸੇਜ ਕੀ ਜਾ ਰਿਹਾ? ਇੱਕ ਤਾਂ ਖਰਚਾ ਘਟਦਾ ਪਿਆ ਔਰ ਇੱਕ ਬੜਾ ਵਧੀਆ ਮੈਸੇਜ ਆ ਰਿਹਾ, ਪਰ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਜਿਹੜੀ ਇਹ ਰਸਮ ਹੁੰਦੀ ਆ, ਇਹ ਹੁੰਦੀ ਤਾਂ ਬੜੀ ਅਲੌਕਿਕ ਰਸਮ ਹੈ। ਬਾਕੀ ਹਰ ਇਨਸਾਨ ਦੀ ਆਪਦੀ ਸ਼ਰਧਾ ਹੁੰਦੀ ਹੈ ਵੀ ਆਪਣੇ ਬੱਚੇ ਦਾ ਜਿੰਨੀ ਉਹਦੀ ਹੈਸੀਅਤ ਹੁੰਦੀ ਹੈ, ਉਸ ਹਿਸਾਬ ਨਾਲ ਉਹ ਅਰੇਂਜਮੈਂਟਸ ਕਰਕੇ ਵਿਆਹ ਕਰਦੇ ਆ। ਬਟ ਜਿੱਥੇ ਗਰੀਬ ਬੱਚੇ ਆ, ਲੜਕੇ ਲੜਕੀਆਂ ਨੇ, ਜਿਨ੍ਹਾਂ ਦੀ ਮਾਂ-ਬਾਪ ਦੀ ਇੰਨੀ ਹੈਸੀਅਤ ਨਹੀਂ ਹੁੰਦੀ, ਤਾਂ ਇੱਕ ਸੱਚੇ ਸੁੱਚੇ ਤਰੀਕੇ ਨਾਲ, ਸਿੰਪਲ ਤਰੀਕੇ ਨਾਲ ਵਿਆਹ ਕਰਨ ਦੀ ਵੀ ਉਨੀ ਹੀ ਪਵਿੱਤਰਤਾ ਹੈਗੀ ਆ ਜਿੰਨਾ ਕਿ ਅਸੀਂ ਵੱਡੇ ਫੰਕਸ਼ਨ ਕਰਕੇ ਕਰਦੇ ਹਾਂ। ਤੇ ਪਰ ਇਹ 'ਚ ਖੁਸ਼ੀ ਹੁੰਦੀ ਹੈ ਕਿ ਇਹਦੇ 'ਚ ਸਾਰਾ ਜ਼ਿਲ੍ਹਾ ਪ੍ਰਸ਼ਾਸਨ ਤੇ ਆਮ ਲੋਕ ਸ਼ਾਮਿਲ ਹੋਏ ਨੇ ਤੇ ਉਹਨਾਂ ਨੂੰ ਵੀ ਬੜੀ ਖੁਸ਼ੀ ਆ ਕਿ ਸਾਰਾ ਜ਼ਿਲ੍ਹਾ ਪ੍ਰਸ਼ਾਸਨ ਆਇਆ। ਸਾਡੇ ਐਸਐਸਪੀ ਸਾਹਿਬ ਵੀ ਹੁਣੇ ਉਹਨਾਂ ਨੂੰ ਜਾਣਾ ਪੈ ਗਿਆ, ਆਏ ਸੀ। ਤੇ ਇਹ ਸਾਡੇ ਵੱਲੋਂ ਇੱਕ ਚੰਗਾ ਇਨੀਸ਼ੀਏਟਿਵ ਹੈ ਏਡੀ ਸਾਹਿਬ ਵੱਲੋਂ ਤੇ ਅਸੀਂ ਕੋਸ਼ਿਸ਼ ਕਰਾਂਗੇ ਇਸ ਤਰ੍ਹਾਂ ਦੇ ਇਨੀਸ਼ੀਏਟਿਵ ਹੁੰਦੇ ਰਹਿਣ ਤੇ ਜਿਹੜੇ ਗਰੀਬ ਬੱਚੇ ਆ ਉਹਨਾਂ ਨੂੰ ਵੀ ਅਸੀਂ ਇਸ ਤਰ੍ਹਾਂ ਉਹਨਾਂ ਦਾ ਵਿਆਹ ਕਰਵਾਉਂਦੇ ਰਹੀਏ ਤਾਂ ਕਿ ਉਹਨਾਂ ਦਾ ਹੌਸਲਾ ਵੀ ਵਧੇ ਤੇ ਉਹਨਾਂ ਨੂੰ ਕਦੇ ਇਹ ਵੀ ਨਾ ਮਹਿਸੂਸ ਹੋਵੇ ਵੀ ਕਿ ਕਿਤੇ ਸਾਡਾ ਕੋਈ ਪੁੱਛਣ ਵਾਲੀ ਵਾਰਿਸ ਨਹੀਂ ਹੈ। ਜੈ ਹਿੰਦ।
ਸਰ, ਇਸ ਮੌਕੇ ਤੇ ਨਸ਼ਿਆਂ ਦੇ ਉੱਤੇ ਵੀ ਗੱਲ ਕੀਤੀ ਗਈ ਹੈ, ਪਰ ਜਿਹੜਾ ਅਭਿਆਨ ਛੇੜਿਆ ਮੁੱਖ ਮੰਤਰੀ ਸਾਹਿਬ ਜਾਂ ਚੀਫ ਸੈਕਟਰੀ ਸਾਹਿਬ ਦੇ ਆਦੇਸ਼ ਹੋਏ ਨੇ ਤੇ ਆਪ ਜੀ ਬਹੁਤ ਸਹਿਯੋਗ ਕਰ ਰਹੇ ਜ਼ਿਲ੍ਹਾ ਪ੍ਰਸ਼ਾਸਨ।
ਯਾਰ, ਇਹ ਖਬਰ ਤਾਂ ਨਸ਼ੇ ਦਾ ਤੁੱਕ ਨਹੀਂ ਬਣਦਾ ਇਹ ਖਬਰ 'ਚ। ਇਹ ਨਹੀਂ ਤੁੱਕ ਬਣਦਾ ਯਾਰ, ਖਬਰ ਦਾ ਤੁੱਕ ਨਹੀਂ ਬਣਦਾ।
ਇਹ ਆਪਕਾ ਟਾਰਗੇਟ ਫਿਕਸ ਹੈਗਾ ਕਿ ਇੰਨੇ ਸਮੇਂ ਦੇ ਵਿੱਚ ਠੀਕ ਕੀਤਾ ਜਾਵੇ?
ਇਹ ਖਬਰ ਹੀ ਨਹੀਂ ਚੁੱਕਣੀ ਚੱਲਣੀ ਫਿਰ।
ਦੇਖੋ, ਗੱਲ ਹੈ ਜਿਹੜੀ ਇਹ ਵਾਰ ਅਗੇਂਸਟ ਡਰੱਗਸ ਪੰਜਾਬ ਸਰਕਾਰ
ਸਾਡੇ ਅੱਜ ਦੇ ਸਮਾਗਮ ਦੇ ਮਹਿਮਾਨਾਂ ਨੂੰ ਜੀ ਆਇਆਂ ਨੂੰ ਕਿਹਾ ਜਾਏ,
ਹੈਂ?
ਮੁਹਿੰਮ
ਇੱਥੇ ਲਾ ਦੇ।
ਜ਼ੋਰਦਾਰ ਤਾੜੀਆਂ ਜੀ।
ਹੈਗੀ ਹੈ। ਜਿਹੜੀ ਡਰੱਗਸ ਦੀ ਇੱਕ ਸਮਾਜਿਕ ਪ੍ਰੋਬਲਮ ਹੈ, ਇਹਦਾ ਇਹ ਨਹੀਂ ਹੈ ਕਿ ਪਹਿਲਾਂ ਇਸ 'ਤੇ ਕੰਮ ਨਹੀਂ ਹੋ ਰਿਹਾ ਸੀ, ਪਹਿਲਾਂ ਵੀ ਕੰਮ ਹੋ ਰਿਹਾ ਸੀਗਾ।
ਸੋ ਜਿਹੜੇ 11 ਨਵ ਵਿਆਹੇ ਜੋੜੇ ਨੇ,
ਬਟ ਜਦੋਂ ਸਰਕਾਰ ਇੱਕ ਮਿਸ਼ਨ ਮੋਡ 'ਚ ਆ ਜਾਂਦੀ ਹੈ ਤਾਂ ਉਹ ਇੱਕ ਇਹ ਹੋ ਜਾਂਦਾ ਕਿ ਹੁਣ ਸਰਕਾਰ ਇਹਦੇ 'ਤੇ ਪੂਰੀ ਤਰ੍ਹਾਂ ਨਾਲ, ਸਾਰਾ ਪੰਜਾਬ ਸਰਕਾਰ, ਸਾਨੂੰ ਪੂਰੀ ਜ਼ਿਲ੍ਹਾ ਪ੍ਰਸ਼ਾਸਨ ਨੂੰ ਸਪੋਰਟ ਹੈ ਵੀ ਅਸੀਂ ਹਰ ਤਰੀਕੇ ਨਾਲ ਇਹਨੂੰ ਨਜਿੱਠਣਾ ਹੈਗਾ।
ਮਾਨਯੋਗ ਡਿਪਟੀ ਮੇਅਰ ਸਾਹਿਬ ਉਹਨਾਂ ਨੂੰ ਮੁਬਾਰਕਬਾਦ ਦਿੰਦੇ ਹੋਏ।
ਇਹਦੇ ਵਿੱਚ ਅਸੀਂ ਬੱਚਿਆਂ ਨੂੰ ਡਰੱਗਸ ਲੈਣ ਤੋਂ ਵੀ ਰੋਕਣਾ ਹੈਗਾ, ਉਹਨਾਂ ਨੂੰ ਅਸੀਂ ਉਹਨਾਂ ਲਈ ਜੋਬ ਦੇ ਉਪਰਾਲੇ ਕਰਨੇ ਆ, ਉਹਨਾਂ ਲਈ ਪਲੇ ਗਰਾਊਂਡ ਅਸੀਂ ਤਿਆਰ ਕਰਨੇ ਆ ਤਾਂ ਕਿ ਉਹਨਾਂ ਦਾ ਧਿਆਨ ਡਿਵਰਟ ਹੋਵੇ।
ਭੈਣ ਦਾ ਢਾਈ ਭੈਣ ਰਸ ਬੜਾ।
ਜਿਹੜੇ ਬੱਚਿਆਂ ਨੂੰ ਇਸ ਤਰ੍ਹਾਂ ਦੀ ਆਦਤ ਆਦਤ ਲੱਗ ਚੁੱਕੀ ਹੈ, ਅਸੀਂ ਉਹਨਾਂ ਨੂੰ ਵੀ ਬਾਹਰ ਕੱਢ ਕੇ ਉਹਨਾਂ ਨੂੰ ਰੀਹੈਬਿਲਿਟੇਟ ਕਰਨਾ। ਪਲੱਸ ਪੁਲਿਸ ਵੱਲੋਂ ਜਿਹੜੇ ਸਪਲਾਈ ਚੇਨ ਹੈ, ਜਿਹੜੇ ਲੋਕ ਇਹ ਧੰਦਾ ਕਰਦੇ ਆ, ਸਪਲਾਈ ਕਰਦੇ ਆ ਤੇ ਬੱਚਿਆਂ ਦੀ ਜ਼ਿੰਦਗੀ ਖਰਾਬ ਕਰਦੇ ਆ, ਉਹਨਾਂ ਦਾ ਵੀ ਐਕਸ਼ਨ ਹੋਣਾ ਹੈ। ਉਹਨਾਂ ਨੇ ਆਪਣੇ FIR ਵੀ ਦਰਜ ਹੋਣੀ ਆ, ਉਹਨਾਂ ਨੂੰ ਅਰੈਸਟ ਵੀ ਕਰਨਾ, ਉਹਨਾਂ ਦਾ ਜੋ ਵੀ ਐਸ ਪਰ ਲਾਅ ਕਾਰਵਾਈ ਕਰਨੀ ਆ, ਕਰਨੀ ਬਣਦੀ ਹੈ। ਤੇ ਇਹਦੇ ਵਿੱਚ ਸਰਕਾਰ ਵੱਲੋਂ ਕੋਈ ਇਹੋ ਜਿਹਾ ਇਹ ਨਹੀਂ ਟੀਚਿਆ ਗਿਆ ਵੀ ਇੱਕ ਦਿਨ 'ਚ ਹੋਣਾ, ਬਟ ਇਹ 'ਚ ਇੱਕ ਐਜ਼ ਏ ਵਾਰ, ਜਦੋਂ ਇੱਕ ਵਾਰ ਹੀ ਸਰਕਾਰ ਨੇ ਕਹਿ ਤਾ ਵਾਰ ਅਗੇਂਸਟ ਡਰੱਗਸ ਹੈ, ਤਾਂ ਇਹ ਲੜਾਈ ਮੁਹਿੰਮ ਉਨੀ ਦੇਰ ਤੱਕ ਜਾਰੀ ਰਹੂਗੀ ਜਿੰਨੀ ਦੇਰ ਤੱਕ ਇਹਦਾ ਪੂਰਨ ਤੌਰ ਤੇ ਖਾਤਮਾ ਨਹੀਂ ਹੋ ਜਾਂਦਾ। ਜੈ
ਕਹਿਣਾ ਚਾਹੋਗੇ, ਅੱਜ 11 ਜੋੜਿਆਂ ਦੇ ਵਿਆਹ ਪ੍ਰਸ਼ਾਸਨ ਵੱਲੋਂ ਕਰਵਾਏ ਜਾ ਰਹੇ ਆ, ਸਰਕਾਰ ਵੱਲੋਂ ਸਹਿਯੋਗ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਜ਼ਿਲ੍ਹਾ ਪ੍ਰਸ਼ਾਸਨ ਦਾ ਬਹੁਤ ਹੀ ਵਧੀਆ ਉਪਰਾਲਾ ਹੈਗਾ ਤੇ ਸਮਾਜਿਕ ਸੁਰੱਖਿਆ ਵਿਭਾਗ ਦੇ ਨਾਲ ਜਿਹੜਾ ਉਪਰਾਲਾ ਕੀਤਾ ਹੈਗਾ, ਜਿੱਥੇ 11 ਜੋੜਿਆਂ ਦੀ ਜਿਹੜੀ ਹੈਗੀ ਸ਼ਾਦੀ ਦਾ ਜਿਹੜਾ ਹੈਗਾ ਸਮਾਗਮ ਹੈਗਾ, ਉਹ ਇੱਕ ਬਹੁਤ ਹੀ ਵਧੀਆ ਉਪਰਾਲਾ ਹੈਗਾ। ਇਹਦੇ ਚੋਂ ਕਾਫੀ ਜਿਹੜੇ ਡੀਸੀ ਸਾਹਿਬ ਹੈਗੇ, ਏਡੀਸੀ ਸਾਹਿਬ ਹੈਗੇ, ਏਐਸਪੀ ਸਾਹਿਬ ਹੈਗੇ, ਐਸਡੀਐਮ ਸਾਹਿਬ ਹੈਗੇ, ਸਾਰਿਆਂ ਦਾ ਵਧੀਆ ਪਾਰਟਿਸਿਪੇਸ਼ਨ ਰਿਹਾ ਹੈ। ਇਸੀ ਮੌਕੇ ਤੇ ਇਹਨਾਂ ਨੂੰ ਮੈਂ ਵਧਾਈ ਵੀ ਦਿੱਤੀ ਹੈਗੀ। ਬਟ ਸਾਡਾ ਇਹਦੇ ਨਾਲ ਹੀ ਜਿਹੜੇ ਇੱਥੇ ਜਿਹੜੇ ਵੀ ਸਿਵਲ ਸੁਸਾਇਟੀ ਦੇ ਮੈਂਬਰ ਸਾਹਿਬਾਨ ਹੈਗੇ, ਇਹਨਾਂ ਨੂੰ ਅਸੀਂ ਅਪੀਲ ਵੀ ਕੀਤੀ ਹੈਗੀ। ਐਂਡ ਜਿਹੜਾ ਕਿ ਪੰਜਾਬ ਸਰਕਾਰ ਦਾ ਜਿਹੜਾ ਹੁਣ ਨਸ਼ਿਆਂ ਦੇ ਵਿਰੁੱਧ ਜਿਹੜਾ ਸਾਡੀ ਜੰਗ ਹੈ, ਉਹਨੂੰ ਕਾਮਯਾਬ ਬਣਾਉਣ ਲਈ, ਉਹਦੇ ਚ ਸਪੋਰਟ ਪਾਉਣ ਲਈ ਅਸੀਂ ਇਹਨਾਂ ਨੂੰ ਅਪੀਲ ਵੀ ਕੀਤੀਆਂ ਨੇ। ਐਂਡ ਅੱਗੇ ਵੀ ਅਸੀਂ ਇਸ ਤਰੀਕੇ ਦੇ ਨਾਲ ਅਸੀਂ ਸਪੈਸੀਫਿਕ ਜਿਹੜੇ ਪ੍ਰੋਗਰਾਮ ਹੈ, ਅਸੀਂ ਵੀ ਕਰਦੇ ਰਵਾਂਗੇ। ਇਸ ਤੋਂ ਇਲਾਵਾ ਤੁਹਾਨੂੰ ਪਤਾ ਹੈਗਾ ਕਿ ਅਸੀਂ ਰੀਸੈਂਟਲੀ ਪਿਛਲੇ 2-3 ਦਿਨ ਦੇ ਵਿੱਚ ਅਸੀਂ ਜਿਹੜੀ ਹੈਗਾ ਡਜ਼ਨਸ ਆਫ ਜਿਹੜੀ FIRs ਹੈ, ਜਿਹੜੀ NDPS act ਦੇ ਤਹਿਤ ਦਰਜ ਕੀਤੀ ਹੈ, ਜਿਹਦੇ ਚ ਇੱਕ ਸਾਡੇ ਕਮਰਸ਼ੀਅਲ ਕੁਆਂਟੀਟੀ ਲਗਭਗ ਆਧਾ ਕਿਲੋ ਦੀ ਜਿਹੜੀ ਹੈਗੀ ਰਿਕਵਰੀ ਵੀ ਜਿਹੜੀ ਅਸੀਂ ਹੋਈ ਹੈਗੀ। ਅਸੀਂ ਉਹਨਾਂ ਨੂੰ ਫੋਲੋ ਅਪ ਕਰ ਰਹੇ ਹੈਗੇ। ਐਂਡ ਤੁਹਾਡੇ ਰਾਹੀਂ ਮੈਂ ਸਾਰਿਆਂ ਨੂੰ ਇੱਕ ਅਪੀਲ ਵੀ ਕਰਨਾ ਚਾਹਾਂਗਾ ਕਿ ਵੀ ਉਹ ਸਾਨੂੰ ਵੱਧ ਤੋਂ ਵੱਧ ਜਿਹੜੀ ਹੈਗੀ ਇਸ ਸੰਬੰਧ ਦੇ ਵਿੱਚ ਇਨਫੋਰਮੇਸ਼ਨ ਦੇਣ, ਸੋ that ਕਿ ਅਸੀਂ ਜਿਹੜਾ ਹੈਗਾ ਮਾਨਯੋਗ ਪੰਜਾਬ ਸਰਕਾਰ ਦਾ, ਮਾਨਯੋਗ ਸੀਐਮ ਸਾਹਿਬ ਦਾ ਔਰ ਡੀਜੀਪੀ ਸਾਹਿਬ ਦੇ ਅੰਡਰ ਜਿਹੜਾ ਹੈਗਾ ਸਾਡਾ ਆ ਪੂਰਾ ਜਿਹੜਾ ਜੰਗ ਜਿਹੜੀ ਚੱਲ ਰਹੀ ਹੈ, ਇਹਨੂੰ ਕਾਮਯਾਬ ਬਣਾਉਣ ਲਈ ਅਸੀਂ ਜਿਹੜਾ ਹੈਗਾ ਸਾਰਿਆਂ ਦਾ ਸਹਿਯੋਗ ਚਾਹੁੰਦੇ ਹੈਗੇ। ਐਂਡ ਇਸ ਲਈ ਅਸੀਂ ਜਿਹੜਾ ਹੈਗਾ ਅਪੀਲ ਕਰਨਾ ਚਾਹੁੰਦੇ ਹਾਂ। ਇਸ ਦੇ ਨਾਲ ਹੀ ਉਹ ਜਿਹੜੇ ਹੈਗੀ ਮੈਂ ਅਗੇਨ ਕਹਿਣਾ ਚਾਹੁੰਦਾ ਕਿ ਵੀ ਗੁਰਦਾਸਪੁਰ ਪੁਲਿਸ ਹਮੇਸ਼ਾ ਜਿਹੜੀ ਹੈਗੀ ਪਬਲਿਕ ਸੇਵਾ ਦੇ ਲਈ ਖੜੀ ਹੈਗੀ। ਕੋਈ ਵੀ ਸਾਨੂੰ ਰੀਚ ਆਊਟ ਕਰ ਸਕਦਾ ਹੈਗਾ, ਅਸੀਂ ਅਵੇਲੇਬਲ, ਹਮੇਸ਼ਾ ਅਵੇਲੇਬਲ ਹੈ। Thank you ਜੀ ਬਹੁਤ।